ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਸਰਲ ਵਿਚਾਰ। ਸਤਿਗੁਰੂ nitnem ਦੀਆਂ ਬਾਣੀਆਂ ਵਿੱਚੋਂ ਪੰਜਵੀਂ ਬਾਣੀ ਅਨੰਦੁ ਸਾਹਿਬ ਜੀ ਰਾਹੀਂ ਕਿਰਪਾ ਕਰ ਰਹੇ ਹਨ। ਅੱਗੇ ਹੁਣ ਹਜੂਰ ਛੇਵੀਂ ਪੌੜੀ ਦੇ ਰਾਹੀਂ ਪਖੰਡ ਦੀ ਬਗਲ ਸਮਾਧੀ ਦੇ ਮੁਕਾਬਲੇ ਤੇ ਸੱਚੀ ਲਿਵ ਦੀ ਮਹਾਨਤਾ ਦਰਸਾ ਰਹੇ ਹਨ। ਸਾਚੀ ਲਿਵੈ ਬਿਨ ਦੇਹ ਨਿਮਾਣੀ। ਅਕਾਲ ਪੁਰਖ ਦੀ ਸੱਚੀ ਲਿਵੈ ਲਗਨ ਅਥਵਾ ਪ੍ਰੀਤੀ ਤੋਂ ਬਗੈਰ ਇਹ ਮਨੁੱਖਾ ਦੇਹ ਦੀਨ ਦੁਨੀਆ ਦੇ ਸਨਮਾਨ ਤੋਂ ਵਾਂਝੀ ਰਹਿ ਜਾਂਦੀ ਹੈ। ਦੇਹ ਨਿਮਾਣੀ ਲਿਵੈ ਬਾਝੋ ਕਿਆ ਕਰੇ ਵਿਚਾਰੀਆ। ਹਾਂ, ਉਸ ਵਾਹਿਗੁਰੂ ਦੀ ਸੱਚੀ ਲਿਵ ਤੋਂ ਬਿਨਾਂ ਇਹ ਦੇਹ ਦੀਨ ਦੁਨੀਆ ਦੇ ਮਾਣ ਤੋਂ ਰਹਿਤ ਹੋ ਜਾਂਦੀ ਹੈ। ਹੁਣ ਵਿਚਾਰੀ ਦੇਹ ਇਸ ਵਿੱਚ ਵੀ ਕੀ ਕਰ ਸਕਦੀ ਹੈ, ਜਦੋਂ ਕਿ ਇਹਦੇ ਵੱਸ ਵਿੱਚ ਕੁਝ ਵੀ ਨਹੀਂ ਹੈ। ਇਹ ਬਚਨ ਤੱਤ ਵਿੱਚ ਆ ਕੇ ਆਖੇ ਹਨ। ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਹੇ ਬਨਵਾਰੀਆ, ਸੰਸਾਰ ਬਾਗ ਦੇ ਮਾਲੀ ਅਕਾਲ ਪੁਰਖ, ਹੁਣ ਤੇਰੇ ਬਿਨਾਂ ਹੋਰ ਕੋਈ ਸਮਰੱਥ ਨਜ਼ਰ ਨਹੀਂ ਆਉਂਦਾ ਜੋ ਇਸ ਨਿਮਾਣੀ ਦੇਹ ਨੂੰ ਮਾਣ ਬਖਸ਼ਿਸ਼ ਕਰ ਸਕੇ। ਇਸ ਲਈ ਹੇ ਵਾਹਿਗੁਰੂ, ਤੂੰ ਹੀ ਕਿਰਪਾ ਦ੍ਰਿਸ਼ਟੀ ਕਰ। ਏਸ ਨਉ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਇਸ ਨਿਮਾਣੀ ਦੇਹ ਨੂੰ ਤੇਰੇ ਤੋਂ ਬਗੈਰ ਹੋਰ ਕੋਈ ਵੀ ਮਾਣ ਦੇਣ ਵਾਲਾ ਨਹੀਂ ਹੈ, ਨਾ ਕੋਈ ਥਾਂ ਹੈ। ਜਿਵੇਂ ਤੁਸਾਂ ਗੁਰਮੁਖਾਂ ਦੀ ਦੇਹ ਨੂੰ ਗੁਰੂ ਸ਼ਬਦ ਵਿੱਚ ਲਾ ਕੇ ਸਵਾਰਿਆ ਹੈ, ਇਸੇ ਤਰ੍ਹਾਂ ਸਾਡੀ ਇਸ ਦੇਹ ਨੂੰ ਨਾਮ ਬਾਣੀ ਦੁਆਰਾ ਸਵਾਰ ਦੇਵੋ। ਕਹੈ ਨਾਨਕ ਲਿਵੈ ਬਾਝੋ ਕਿਆ ਕਰੇ ਵਿਚਾਰੀਆ। ਹਜੂਰ ਫਰਮਾਉਂਦੇ ਹਨ, ਪਰਮੇਸ਼ਰ ਦੀ ਸੱਚੀ ਲਿਵ ਤੋਂ ਬਗੈਰ ਇਹ ਨਿਮਾਣੀ ਦੇਹ ਵਿਚਾਰੀ ਕੀ ਕਰ ਸਕਦੀ ਹੈ, ਭਾਵ ਇਸ ਦੇ ਵੱਸ ਕੁਝ ਵੀ ਨਹੀਂ ਹੈ। ਹੁਣ ਇਸ ਪੌੜੀ ਵਿੱਚ ਆਨੰਦ ਦੀ ਵਿਆਖਿਆ ਸਤਿਗੁਰੂ ਕਰ ਰਹੇ ਆ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਸਤਿਗੁਰੂ ਜੀ ਫਰਮਾਉਂਦੇ ਹਨ, ਕਹਿਣ ਨੂੰ ਤਾਂ ਭਾਵੇਂ ਸਭ ਕੋਈ ਇਹ ਆਖ ਰਿਹਾ ਕਿ ਮੈਨੂੰ ਬੜਾ ਆਨੰਦ ਹੈ, ਮੈਨੂੰ ਬੜਾ ਆਨੰਦ ਹੈ, ਪਰ ਉਹ ਆਨੰਦ ਗੱਲਾਂ ਨਾਲ ਨਹੀਂ, ਬਲਕਿ ਗੁਰੂ ਮਹਾਰਾਜ ਜੀ ਦੀ ਕਿਰਪਾ ਦੁਆਰਾ ਅਸਾਂ ਜਾਣਿਆ, ਅਨੁਭਵ ਕੀਤਾ ਹੈ। ਭਾਵ ਕੋਈ ਜੀਵ ਵਿਸ਼ਿਆਂ ਵਿੱਚੋਂ, ਕੋਈ ਪਦਾਰਥਾਂ ਵਿੱਚੋਂ ਆਨੰਦ ਭਾਲ ਰਿਹਾ, ਪਰ ਸੱਚਾ ਆਨੰਦ ਸਹਿਜ ਸੁਖ ਗੁਰੂ ਦੀ ਕਿਰਪਾ ਨਾਲ ਹੀ ਜਾਣਿਆ ਜਾਂਦਾ ਹੈ। ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ।
ਹਾਂ, ਅਸਲੀ ਸੱਚਾ ਤੇ ਸਦੈਵੀ ਆਨੰਦ ਗੁਰੂ ਦੀ ਕਿਰਪਾ ਨਾਲ ਹੀ ਅਸਾਂ ਨੇ ਜਾਣਿਆ ਹੈ। ਗੁਰੂ ਉਦੋਂ ਮਿਲਦੇ ਹਨ ਜਦੋਂ ਹੇ ਪਿਆਰੇ ਅਕਾਲ ਪੁਰਖ ਵਾਹਿਗੁਰੂ ਤੂੰ ਕਿਰਪਾ ਕਰ ਦੇਵੇਂ। ਕਰ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰਿਆ। ਜਦੋਂ ਗੁਰੂ ਦੀ ਸ਼ਰਨ ਆ ਗਏ, ਉਸ ਨੇ ਕਿਰਪਾ ਕਰਕੇ ਸਾਰੇ ਕਿਲਵਿਖ ਬੱਜਰ ਪਾਪ ਕੱਢ ਦਿੱਤੇ ਅਤੇ ਮਨ ਬੁੱਧ ਨੇਤਰਾਂ ਵਿੱਚ ਗਿਆਨ ਦਾ ਸੁਰਮਾ ਪਾ ਦਿੱਤਾ। ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸਚੈ ਸਵਾਰਿਆ। ਗੁਰੂ ਦੀ ਸੇਵਾ ਕਰਦਿਆਂ ਜਿਨ੍ਹਾਂ ਦੇ ਅੰਦਰੋਂ ਭਾਵ ਮਨ ਵਿੱਚੋਂ ਮਾਇਆ ਅਥਵਾ ਪਰਿਵਾਰ ਦਾ ਮੋਹ ਟੁੱਟ ਗਿਆ, ਭਾਵ ਨਿਰਮੋਹ ਹੋ ਗਿਆ, ਉਹਨਾਂ ਦਾ ਸ਼ਬਦ ਜੀਵਨ ਭਾਵ ਆਚਾਰ ਵਿਚਾਰ ਸੱਚੇ ਵਾਹਿਗੁਰੂ ਨੇ ਸਵਾਰ ਦਿੱਤਾ ਅਥਵਾ ਸੱਚੇ ਸ਼ਬਦ ਦੁਆਰਾ ਉਹਨਾਂ ਦਾ ਜੀਵਨ ਸਵਾਰ ਦਿੱਤਾ। ਕਹੈ ਨਾਨਕ ਇਹ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਹਜੂਰ ਫਰਮਾਉਂਦੇ ਹਨ, ਅਸਲੀ ਇਹੋ ਹੀ ਸਭ ਤੋਂ ਵੱਡਾ ਆਨੰਦ ਹੈ ਜੋ ਆਨੰਦ ਜੀਵਨ ਮੁਕਤੀ ਦਾ ਸੁੱਖ ਗੁਰੂ ਦੀ ਕਿਰਪਾ ਨਾਲ ਅਸਾਂ ਜਾਣਿਆ ਹੈ। ਅੱਗੇ ਹੁਣ ਹਜੂਰ ਉੱਤਮ ਜਗਿਆਸੂ ਦੁਆਰਾ ਸੰਬੋਧਨ ਕਰਕੇ ਫਰਮਾ ਰਹੇ ਹਨ, ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ। ਹੇ ਬਾਬਾ ਤੋਂ ਭਾਵ ਵਾਹਿਗੁਰੂ ਅਥਵਾ ਹੇ ਬਾਬਾ ਸਤਿਗੁਰੂ, ਜਿਸ ਅਧਿਕਾਰੀ ਨੂੰ ਤੂੰ ਸੇਵਾ ਸਿਮਰਨ ਦੁਆਰਾ ਜੀਵਨ ਮੁਕਤੀ ਦਾ ਆਨੰਦ ਬਖਸ਼ਿਸ਼ ਕਰਦਾ ਹੈ, ਉਹੀ ਜਗਿਆਸੂ ਜਨ ਪ੍ਰਾਪਤ ਕਰਦਾ ਹੈ। ਪਾਵੈ ਤਾਂ ਸੋ ਜਨ ਦੇਹ ਜਿਸਨੋ, ਹੋਰ ਕਿਆ ਕਰਹਿ ਵਿਚਾਰਿਆ। ਹਾਂ, ਉਹੀ ਜਗਿਆਸੂ ਪੁਰਸ਼ ਇਸ ਦਾਤ ਨੂੰ ਪ੍ਰਾਪਤ ਕਰਦਾ ਹੈ ਜਿਸ ਨੂੰ ਤੂੰ ਬਖਸ਼ਿਸ਼ ਕਰਦਾ ਹੈ। ਹੋਰ ਤੇਰੀ ਨਜ਼ਰ ਤੋਂ ਵਾਂਝੇ ਸੰਸਾਰੀ ਜੀਵ ਵਿਚਾਰੇ ਕੀ ਕਰ ਸਕਦੇ ਹਨ? ਭਾਵ ਤੇਰੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਇਕ ਭਰਮ ਭੂਲੇ ਫਿਰਹਿ ਦਹਿ ਦਿਸ, ਇਕ ਨਾਮ ਲਾਗ ਸਵਾਰਿਆ। ਇੱਕ ਸੰਸਾਰੀ ਜੀਵ ਭਰਮ ਕਰਕੇ ਦਸਾਂ ਹੀ ਦਿਸ਼ਾ ਅੰਦਰ ਭੁੱਲੇ ਭਟਕੇ ਫਿਰਦੇ ਹਨ। ਇੱਕ ਅਜਿਹੇ ਗੁਰਮੁਖ ਵੀ ਹਨ ਜਿਨ੍ਹਾਂ ਨੂੰ ਤੁਸਾਂ ਨਾਮ ਨਾਲ ਜੋੜ ਕੇ ਉਹਨਾਂ ਦਾ ਜੀਵਨ ਸਵਾਰ ਦਿੱਤਾ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨ੍ਹਾਂ ਭਾਣਾ ਭਾਵਏ। ਉਹ ਕਿਹੜੇ ਗੁਰਮੁਖ ਹਨ ਜਿਨ੍ਹਾਂ ਦਾ ਮਨ ਸੇਵਾ ਸਿਮਰਨ ਕਰਦਿਆਂ ਗੁਰੂ ਦੀ ਕਿਰਪਾ ਨਾਲ ਪਵਿੱਤਰ ਹੋ ਗਿਆ ਹੈ ਅਤੇ ਜਿਨ੍ਹਾਂ ਨੂੰ ਆਪ ਜੀ ਦਾ ਭਾਣਾ ਭਾਵੇ ਚੰਗਾ ਲੱਗ ਆਇਆ ਹੈ। ਕਹੈ ਨਾਨਕ ਜਿਸ ਦੇਹ ਪਿਆਰੇ ਸੋਈ ਜਨ ਪਾਵਏ।
ਗੁਰੂ ਜੀ ਫਰਮਾਉਂਦੇ ਹਨ, ਏ ਪਿਆਰੇ ਵਾਹਿਗੁਰੂ ਜਿਸ ਨੂੰ ਆਪ ਹੀ ਜੀਵਨ ਮੁਕਤੀ ਦਾ ਆਨੰਦ ਬਖਸ਼ਿਸ਼ ਕਰਦਾ ਹੈ, ਉਹੀ ਜਗਿਆਸੂ ਇਸ ਦਾਤ ਨੂੰ ਪ੍ਰਾਪਤ ਕਰਦਾ ਹੈ। ਉੱਤਮ ਅਤੇ ਮੱਧਮ ਸਖੀ ਦੇ ਸੰਵਾਦ ਵਿੱਚ ਪ੍ਰੇਮ ਦੀ ਅਕਥ ਕਹਾਣੀ ਦਾ ਜ਼ਿਕਰ ਕਰਦੇ ਆ। ਆਵੋ ਸੰਤ ਪਿਆਰਿਓ ਅਕਥ ਕੀ ਕਰਹਿ ਕਹਾਣੀ। ਹੇ ਪ੍ਰਭੂ ਦੇ ਪਿਆਰ ਵਾਲੇ ਸੰਤ ਜਨੋ, ਆਓ ਆਪਾਂ ਮਿਲ ਕੇ ਉਸ ਵਾਹਿਗੁਰੂ ਦੇ ਪ੍ਰੇਮ ਦੀ ਅਕਥ ਕਹਾਣੀ ਕਰੀਏ। ਕਰਹਿ ਕਹਾਣੀ ਅਕਥ ਕੇਰੀ ਕਿਤ ਦੁਆਰੈ ਪਾਈਐ। ਹਾਂ, ਉਸ ਅਕਾਲ ਪੁਰਖ ਦੇ ਪ੍ਰੇਮ ਦੀ ਆਪਾਂ ਅਕਥ ਕਹਾਣੀ ਕਰੀਏ, ਭਾਵ ਉਸ ਪ੍ਰਭੂ ਦੇ ਮਿਲਾਪ ਅਤੇ ਸੁਭਾਅ ਬਾਰੇ ਵਿਚਾਰ ਵਿਮਰਸ਼ ਕਰੀਏ ਅਤੇ ਨਾਲ ਹੀ ਇਹ ਵੀ ਵਿਚਾਰ ਕਰੀਏ ਕਿ ਉਹ ਪਤੀ ਪਰਮੇਸ਼ਰ ਕਿਸ ਵਸੀਲੇ ਰਾਹੀਂ ਪ੍ਰਾਪਤ ਹੁੰਦਾ ਹੈ। ਤਾਂ ਉੱਤਮ ਸਖੀ ਵੱਲੋਂ ਉੱਤਰ ਮਿਲਦਾ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਐ ਪਾਈਐ। ਹੇ ਸ਼ਰਧਾ ਭਗਤੀ ਵਾਲਿਓ ਗੁਰਮੁਖੋ, ਉਸ ਪ੍ਰਭੂ ਦੀ ਪ੍ਰਾਪਤੀ ਕਰਨ ਵਾਸਤੇ ਦਰਗਾਹੀ ਵਿਚੋਲੇ ਸਤਿਗੁਰੂ ਅੱਗੇ ਤਨ ਮਨ ਧਨ ਸਭ ਕੁਝ ਅਰਪਣ ਕਰ ਦਿਓ ਅਤੇ ਨਾਲ ਹੀ ਹੁਕਮ ਮੰਨੋ। ਗੁਰੂ ਦਾ ਹੁਕਮ ਗੁਰਬਾਣੀ ਦੁਆਰਾ ਹੀ ਪ੍ਰਾਪਤ ਹੁੰਦਾ ਹੈ। ਹੁਕਮ ਮੰਨਿਓ ਗੁਰੂ ਕੇਰਾ ਗਾਵੋ ਸੱਚੀ ਬਾਣੀ। ਹੇ ਭਾਈ, ਕੇਵਲ ਤਾਂ ਕੇਵਲ ਤੁਸੀਂ ਗੁਰੂ ਦਾ ਹੀ ਹੁਕਮ ਮੰਨਿਓ। ਉਹ ਹੁਕਮ ਕੀ ਹੈ? ਉਹ ਹੁਕਮ ਇਹ ਹੈ ਕਿ ਤੁਸੀਂ ਗੁਰੂ ਦੀ ਸੱਚੀ ਬਾਣੀ ਗਾਓ, ਭਾਵ ਗੁਰਬਾਣੀ ਦਾ ਕੀਰਤਨ ਕਰੋ। ਕਹੈ ਨਾਨਕ ਸੁਣੋ ਸੰਤੋ ਕਥਿਓ ਅਕਥ ਕਹਾਣੀ। ਹਜੂਰ ਫਰਮਾਉਂਦੇ ਹਨ, ਹੇ ਸੰਤ ਜਨੋ, ਸਾਡੀ ਇਹ ਬੇਨਤੀ ਅਥਵਾ ਸਿੱਖਿਆ ਸੁਣੋ ਅਤੇ ਨਾਲ ਹੀ ਉਸ ਅਕਥ ਪ੍ਰਭੂ ਦੀ ਪ੍ਰੇਮ ਕਹਾਣੀ ਕਥਨ ਕਰੋ। ਏ ਮਨ ਚੰਚਲਾ ਚਤੁਰਾਈ ਕਿਨੈ ਨ ਪਾਇਆ। ਅੱਗੇ ਚੰਚਲ ਮਨ ਨੂੰ ਸਿੱਖਿਆ ਦੇ ਰਹੇ ਆ ਕਿ ਐ ਮੇਰੇ ਚੰਚਲ ਮਨ, ਤੂੰ ਚਤੁਰਾਈ, ਹੀਲ ਹੁੱਜਤ ਅਥਵਾ ਚੁਸਤੀ ਚਲਾਕੀ ਨਾ ਕਰਿਆ ਕਰ, ਕਿਉਂਕਿ ਇਹੋ ਜਿਹੀਆਂ ਗੱਲਾਂ ਕਰਕੇ ਹੁਣ ਤੱਕ ਕਿਸੇ ਨੇ ਵੀ ਉਸ ਪ੍ਰਭੂ ਨੂੰ ਪ੍ਰਾਪਤ ਨਹੀਂ ਕੀਤਾ। ਚਤੁਰਾਈ ਨ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ। ਐ ਮੇਰਿਆ ਮਨਾ, ਤੂੰ ਧਿਆਨ ਨਾਲ ਸੁਣ, ਉਕਤੀ ਜੁਗਤੀ ਦੀ ਚਤੁਰਾਈ ਕਰਕੇ ਕਿਸੇ ਨੇ ਵੀ ਉਸ ਪ੍ਰਭੂ ਨੂੰ ਪ੍ਰਾਪਤ ਨਹੀਂ ਕੀਤਾ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਐ ਮਨਾ, ਇਹ ਜੜ ਅਤੇ ਚੇਤਨ ਮਾਇਆ ਸਭ ਜੀਵਾਂ ਨੂੰ ਮੋਹਿਤ ਕਰਨ ਵਾਲੀ ਹੈ, ਜਿਸ ਨੇ ਇਸ ਜੀਵ ਨੂੰ ਭਰਮ ਵਿੱਚ ਭੁਲਾ ਦਿੱਤਾ ਹੈ। ਮਾਇਆ ਤਾਂ ਮੋਹਣੀ ਤਿਨੈ ਕੀਤੀ ਜਿਨ ਠਗੌਲੀ ਪਾਈਆ।
ਇਹ ਮੋਹਣੀ ਮਾਇਆ ਉਸ ਅਕਾਲ ਪੁਰਖ ਨੇ ਆਪ ਹੀ ਪੈਦਾ ਕੀਤੀ ਹੈ, ਜਿਸ ਸਮਰੱਥ ਅਕਾਲ ਪੁਰਖ ਨੇ ਇਹਨਾਂ ਜੀਵਾਂ ਤੇ ਠਗੌਲੀ ਮਾਇਆ ਮੋਹ ਦੀ ਅਥਵਾ ਵਿਸ਼ੇ ਸੁੱਖ ਦੀ ਠੱਗ ਬੂਟੀ ਨੂੰ ਪਾਉਣਾ ਕੀਤਾ ਹੈ। ਕੁਰਬਾਨ ਕੀਤਾ ਤਿਸੈ ਵਿਟਹੁ ਜਿਨ ਮੋਹ ਮੀਠਾ ਲਾਇਆ। ਅਸੀਂ ਉਸ ਅਕਾਲ ਪੁਰਖ ਤੋਂ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ ਹੈ, ਜਿਸ ਨੇ ਜੀਵਾਂ ਅੰਦਰ ਮਾਇਆ ਦਾ ਮੋਹ ਮਿੱਠਾ ਅਤੇ ਪਿਆਰਾ ਕਰਕੇ ਲਾ ਦਿੱਤਾ ਹੈ। ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨ ਪਾਇਆ। ਗੁਰੂ ਜੀ ਫਰਮਾਉਂਦੇ ਹਨ, ਐ ਚੰਚਲ ਮਨ, ਧਿਆਨ ਨਾਲ ਸੁਣ ਕੇ ਵਾਕਾਂ ਦੀ ਚਤੁਰਾਈ ਉਕਤੀ ਜੁਗਤੀ ਕਰਕੇ ਕਿਸੇ ਨੇ ਵੀ ਉਸ ਪ੍ਰਭੂ ਨੂੰ ਪ੍ਰਾਪਤ ਨਹੀਂ ਕੀਤਾ। ਅਗਲੀ ਪੌੜੀ ਵਿੱਚ ਮਨ ਨੂੰ ਵਿਰਾਗਮਈ ਉਪਦੇਸ਼ ਬਖਸ਼ ਰਹੇ ਆ। ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਐ ਮੇਰੇ ਪਿਆਰੇ ਮਨਾ, ਤੂੰ ਹਮੇਸ਼ਾ ਸੱਚ ਸਰੂਪ ਅਕਾਲ ਪੁਰਖ ਅਥਵਾ ਉਸ ਦੇ ਸੱਚੇ ਨਾਮ ਨੂੰ ਸੰਭਾਲਣਾ ਕਰ, ਉਹ ਤੇਰੇ ਨਾਲ ਨਿਭੇਗਾ। ਏਹੁ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੈ ਨਾਲੇ। ਇਸ ਤੋਂ ਬਿਨਾਂ ਜਿਹੜਾ ਤੂੰ ਇਹ ਪੁੱਤਰ, ਇਸਤਰੀ, ਭੈਣ, ਭਰਾ ਆਦਿਕ ਪਰਿਵਾਰ ਵੇਖ ਰਿਹਾ ਸਾਕ ਸੰਬੰਧੀ, ਇਹਨਾਂ ਵਿੱਚੋਂ ਤੇਰੇ ਨਾਲ ਅੰਤ ਸਮੇਂ ਕੋਈ ਨਹੀਂ ਜਾਵੇਗਾ। ਸਾਥ ਤੇਰੈ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਫਿਰ ਤਾਕੀਦ ਕਰਦੇ ਆ, ਐ ਮਨਾ, ਜਿਸ ਪਰਿਵਾਰ ਨੇ ਤੇਰੇ ਨਾਲ ਹੀ ਨਹੀਂ ਜਾਣਾ, ਫਿਰ ਉਸ ਨਾਲ ਤੂੰ ਕਿਉਂ ਚਿੱਤ ਜੋੜਿਆ ਹੋਇਆ? ਭਾਵ ਨਹੀਂ ਜੋੜਨਾ ਚਾਹੀਦਾ ਸੀ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਬਲਕਿ ਤੈਨੂੰ ਇਹ ਵਿਚਾਰਨਾ ਚਾਹੀਦਾ ਹੈ ਕਿ ਇਹੋ ਜਿਹਾ ਕੰਮ ਕਦੇ ਭੁੱਲ ਕੇ ਵੀ ਨਾ ਕਰੇ, ਜਿਸ ਕਰਕੇ ਅੰਤ ਨੂੰ ਤੈਨੂੰ ਪਛਤਾਉਣਾ ਪਵੇ। ਪ੍ਰਸ਼ਨ ਸੀ, ਫਿਰ ਮੈਂ ਕੀ ਕਰਾਂ? ਗੁਰ ਉੱਤਰ ਦਿੰਦੇ ਆ, ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੈ ਨਾਲੇ। ਐ ਮਨਾ, ਤੂੰ ਸਤਿਗੁਰੂ ਦਾ ਉਪਦੇਸ਼ gurbani ਅਥਵਾ ਦੀਖਿਆ ਮੰਤਰ ਸਰਵਣ ਕਰ, ਉਹ ਤੇਰੇ ਨਾਲ ਹੋ ਕੇ ਨਿਭੇਗਾ। ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ। ਹਜੂਰ ਫਰਮਾਉਂਦੇ ਹਨ, ਐ ਪਿਆਰੇ ਮਨ, ਤੂੰ ਹਮੇਸ਼ਾ ਸੱਚੇ ਪ੍ਰਭੂ ਅਥਵਾ ਉਸਦੇ ਸੱਚੇ ਨਾਮ ਨੂੰ ਚੇਤੇ ਯਾਦ ਕਰਿਆ ਕਰ, ਉਹਦਾ ਸਿਮਰਨ ਕਰਿਆ ਕਰ, ਉਸ ਨੂੰ ਸੰਭਾਲਿਆ ਕਰ। ਅੱਗੇ ਉਸ ਅਕਾਲ ਪੁਰਖ ਦੀ ਬੇਅੰਤਤਾ ਦਾ ਵਰਣਨ ਕਰ ਰਹੇ ਆ। ਅਗਮ ਅਗੋਚਰਾ ਤੇਰਾ ਅੰਤ ਨ ਪਾਇਆ। ਇਹ ਮਨ ਕਰਕੇ, ਹੇ ਹੇ ਮਨ ਕਰਕੇ ਅਗਮ ਅਤੇ ਇੰਦਰੀਆਂ ਦੇ ਵਿਸ਼ੇ ਵਾਹਿਗੁਰੂ ਤੇਰਾ ਹੁਣ ਤੱਕ ਕਿਸੇ ਨੇ ਵੀ ਅੰਤ ਨਹੀਂ ਪਾਇਆ। ਅੰਤ ਨ ਪਾਇਆ ਕਿਨੈ ਤੇਰਾ ਆਪਣਾ ਆਪ ਤੂੰ ਜਾਣਹਿ। ਫਿਰ ਤਸਦੀਕ ਕਰਦੇ ਹੈ ਵਾਹਿਗੁਰੂ, ਤੇਰਾ ਅੰਤ ਕਿਸੇ ਰਿਸ਼ੀ ਮੁਨੀ ਪੀਰ ਪੈਗੰਬਰ ਔਲੀਏ ਅਵਤਾਰ ਨੇ ਨਹੀਂ ਪਾਇਆ। ਆਪਣੇ ਆਪ ਨੂੰ ਤੂੰ ਆਪ ਹੀ ਜਾਣਦਾ ਹੈ। ਅਵਤਾਰ ਨਾ ਜਾਣੈ ਅੰਤ ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਜੀਅ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਵਖਾਣਏ।
ਜਿਤਨੇ ਵੀ ਛੋਟੇ ਵੱਡੇ ਜੀਵ ਜੰਤੂ ਹਨ, ਇਹ ਸਭ ਤੇਰਾ ਹੀ ਖੇਡ ਤਮਾਸ਼ਾ ਬਣਾਇਆ ਹੋਇਆ। ਇਸ ਬਾਰੇ ਕੋਈ ਆਪਣੇ ਆਖ ਮੂੰਹੋਂ ਬੋਲ ਕੇ ਕੀ ਦੱਸ ਸਕਦਾ ਹੈ? ਆਖੈ ਤਾਂ ਵੇਖੈ ਸਭ ਤੂੰ ਹੈ, ਜਿਨ ਜਗਤ ਉਪਾਇਆ। ਹੇ ਵਾਹਿਗੁਰੂ, ਸਭ ਜੀਵਾਂ ਅੰਦਰ ਤੂੰ ਹੀ ਬੋਲ ਰਿਹਾ ਅਤੇ ਤੂੰ ਹੀ ਵੇਖ ਰਿਹਾ, ਜਿਸ ਆਪ ਜੀ ਨੇ ਸਾਰੇ ਸੰਸਾਰ ਨੂੰ ਪੈਦਾ ਕੀਤਾ ਹੈ। ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ। ਸਤਿਗੁਰੂ ਜੀ ਫਰਮਾਉਂਦੇ ਹਨ, ਹੇ ਵਾਹਿਗੁਰੂ, ਤੂੰ ਸਦਾ ਹੀ ਮਨ ਦੀ ਅਗੰਮਤਾ ਤੋਂ ਪਰੇ ਹੈ, ਤੇਰਾ ਅੰਤ ਅੱਜ ਤੱਕ ਕਿਸੇ ਨੇ ਵੀ ਨਹੀਂ ਪਾਇਆ। ਅੱਗੇ ਸਤਿਗੁਰੂ ਜੀ ਅੰਮ੍ਰਿਤ ਦੀ ਮਹਾਨਤਾ ਬਾਰੇ ਨਿਰਣਾ ਕਰ ਰਹੇ ਆ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਜਿਸ ਅੰਮ੍ਰਿਤ ਨਾਮ ਅਥਵਾ ਆਤਮਿਕ ਆਨੰਦ ਨੂੰ ਦੇਵਤੇ ਅਤੇ ਮੁਨੀ ਲੋਕ ਭਾਲਦੇ ਫਿਰਦੇ, ਉਹ ਅੰਮ੍ਰਿਤ ਨਾਮ ਅਥਵਾ ਆਤਮਿਕ ਆਨੰਦ ਅਸਾਂ ਆਪਣੇ ਗੁਰਾਂ ਪਾਸੋਂ ਪ੍ਰਾਪਤ ਕੀਤਾ ਹੈ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਹਾਂ, ਸਾਡੇ ਤੇ ਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ, ਅਸੀਂ ਅੰਮ੍ਰਿਤ ਨਾਮ ਨੂੰ ਅਥਵਾ ਆਤਮਿਕ ਆਨੰਦ ਨੂੰ ਪ੍ਰਾਪਤ ਕੀਤਾ ਹੈ ਅਤੇ ਸੱਚਾ ਨਾਮ ਅਥਵਾ ਸੱਚਾ ਵਾਹਿਗੁਰੂ ਅਸੀਂ ਆਪਣੇ ਮਨ ਵਿੱਚ ਵਸਾ ਲਿਆ ਹੈ। ਜੀਅ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਣ ਆਇਆ। ਹੇ ਵਾਹਿਗੁਰੂ, ਛੋਟੇ ਵੱਡੇ ਸਾਰੇ ਜੀਵ ਤੁਸਾਂ ਆਪ ਪੈਦਾ ਕੀਤੇ ਹਨ। ਉਹਨਾਂ ਵਿੱਚੋਂ ਇੱਕ ਅਜਿਹੇ ਗੁਰਮੁਖ ਪਿਆਰੇ ਵੀ ਹਨ ਜਿਹੜੇ ਗੁਰੂ ਮਹਾਰਾਜ ਦੇ ਵੇਖ ਦਰਸ਼ਨ ਕਰਕੇ ਚਰਨ ਛੋਹ ਪ੍ਰਾਪਤ ਕਰਨ ਵਾਸਤੇ ਆਏ ਹਨ। ਲਬ ਲੋਭ ਅਹੰਕਾਰ ਚੂਕਾ, ਸਤਿਗੁਰੂ ਭਲਾ ਪਾਇਆ। ਗੁਰੂ ਦੀ ਸ਼ਰਨ ਵਿੱਚ ਆ ਕੇ ਲਬ ਹੁੰਦਾ ਖਾਣ ਪੀਣ ਦਾ ਚਸਕਾ, ਲੋਭ ਹੁੰਦਾ ਧਨ ਪਦਾਰਥ ਇਕੱਤਰ ਕਰਨ ਦਾ ਅਤੇ ਤਨ ਧਨ ਦਾ ਹੰਕਾਰ ਵੀ ਖਤਮ ਹੋ ਗਿਆ। ਇਹ ਦਾਤ ਉਹਨਾਂ ਨੂੰ ਪ੍ਰਾਪਤ ਹੋਈ ਜਿਨ੍ਹਾਂ ਨੂੰ ਗੁਰੂ ਦਾ ਭਾਣਾ ਅਥਵਾ ਉਪਦੇਸ਼ ਚੰਗਾ ਲੱਗਿਆ। ਕਹੈ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਹਜੂਰ ਫਰਮਾਉਂਦੇ ਹਨ, ਜਿਸ ਤੇ ਅਕਾਲ ਪੁਰਖ ਆਪ ਪ੍ਰਸੰਨ ਹੋਇਆ, ਉਸ ਨੇ ਨਾਮ ਅਥਵਾ ਆਤਮਿਕ ਆਨੰਦ ਸਰੂਪ ਅੰਮ੍ਰਿਤ ਗੁਰੂ ਮਹਾਰਾਜ ਤੋਂ ਪ੍ਰਾਪਤ ਕੀਤਾ ਹੈ। ਅੱਗੇ ਇਸ ਪੌੜੀ ਵਿੱਚ ਭਗਤਾਂ ਦੀ ਨਿਰਾਲੀ ਅਤੇ ਅਲੌਕਿਕ ਰਹੁ ਰੀਤ ਦਾ ਨਿਰਣਾ ਕਰ ਰਹੇ ਸਤਿਗੁਰੂ। ਭਗਤਾ ਕੀ ਚਾਲ ਨਿਰਾਲੀ। ਐ ਗੁਰਸਿੱਖੋ, ਬੰਦਗੀ ਕਰਨ ਵਾਲੇ ਪੁਰਸ਼ਾਂ ਦੀ ਚਾਲ, ਰਹੁ ਰੀਤ ਅਥਵਾ ਰਹਿਤ ਮਰਿਆਦਾ ਦੁਨੀਆ ਨਾਲੋਂ ਵਿਲੱਖਣ ਵੱਖਰੀ ਹੁੰਦੀ ਹੈ। ਚਾਲਾ ਨਿਰਾਲੀ ਭਗਤਾ ਕੇਰੀ, ਬਿਖਮ ਮਾਰਗ ਚੱਲਣਾ।
ਹਾਂ, ਭਗਤਾਂ ਦੀ ਰਹਿਤ ਮਰਿਆਦਾ ਸੰਸਾਰੀ ਲੋਕਾਂ ਨਾਲੋਂ ਵਿਲੱਖਣ ਹੁੰਦੀ ਹੈ ਤੇ ਉਹਨਾਂ ਦੇ ਮਾਰਗ ਤੇ ਚੱਲਣਾ ਹੀ ਬਹੁਤ ਬਿਖਮ ਕਠਨ ਹੁੰਦਾ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਜਿਹੜਾ ਵੀ ਭਗਤੀ ਅਥਵਾ ਰਹਿਤ ਮਰਿਆਦਾ ਤੇ ਚੱਲਣਾ ਚਾਹੁੰਦਾ ਹੈ, ਉਸ ਨੂੰ ਪਦਾਰਥਾਂ ਦਾ ਲਬ, ਧਨ ਦਾ ਲੋਭ, ਮਾਇਆ ਦਾ ਹੰਕਾਰ ਅਤੇ ਤ੍ਰਿਸ਼ਨਾ ਨੂੰ ਛੱਡਣਾ ਪੈਂਦਾ। ਇਹ ਸਾਰਾ ਕੁਝ ਛੱਡ ਕੇ ਖਾਮੋਸ਼ ਰਹਿਣਾ ਪੈਂਦਾ। ਇੱਥੋਂ ਤੱਕ ਕਿ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਮੁਰਦਾ ਬਣਨਾ ਪੈਂਦਾ ਹੈ। ਲੋੜ ਤੋਂ ਵਧੀਕ ਬਹੁਤਾ ਜ਼ਿਆਦਾ ਨਹੀਂ ਬੋਲਣਾ, ਭਾਵ ਥੋੜ੍ਹਾ ਬੋਲਣਾ, ਥੋੜ੍ਹਾ ਖਾਣਾ, ਥੋੜ੍ਹਾ ਸੌਣਾ, ਇਹਨਾਂ ਅਸੂਲਾਂ ਨੂੰ ਪਾਲਣਾ ਪੈਂਦਾ ਹੈ। ਖੰਨੇ ਅਹੁ ਤਿੱਖੀ ਵਾਲਹੁ ਨਿੱਕੀ ਏਤ ਮਾਰਗ ਜਾਣਾ। ਭਗਤੀ ਅਥਵਾ ਸਿੱਖੀ ਦੀ ਵਾਟ ਖੰਡੇ ਦੀ ਧਾਰ ਨਾਲੋਂ ਤਿੱਖੀ ਅਤੇ ਵਾਲ ਨਾਲੋਂ ਬਾਰੀਕ ਹੈ, ਕਿਉਂਕਿ ਖੰਡੇ ਦੀ ਧਾਰ ਤੇ ਮੱਛਰ ਬੈਠ ਜਾਂਦਾ ਹੈ ਅਤੇ ਵਾਲ ਤੇ ਕੀੜੀ ਤੁਰ ਪੈਂਦੀ ਹੈ, ਪਰ ਸਿੱਖੀ ਦੇ ਮਾਰਗ ਤੇ ਮੱਛਰ ਹਉ ਦਾ ਸੰਕਲਪ ਅਤੇ ਕੀੜੀ ਸੂਖਮ ਵਾਸ਼ਨਾ ਵੀ ਛੱਡਣੀ ਪੈਂਦੀ, ਤਾਂ ਇਸ ਮਾਰਗ ਤੇ ਚੱਲਿਆ ਜਾਂਦਾ ਹੈ। ਪਾਤਸ਼ਾਹ ਭਾਈ ਗੁਰਦਾਸ ਜੀ ਫਰਮਾਉਂਦੇ ਆ, ਗੁਰਸਿੱਖੀ ਬਾਰੀਕ ਹੈ ਖੰਡੇ ਧਾਰ ਗਲੀ ਅਤ ਭੀੜੀ, ਉਥੈ ਟਿਕੈ ਨ ਭੁਣਹਣਾ ਚੱਲ ਨ ਸਕੈ ਉੱਪਰ ਕੀੜੀ, ਵਾਲੋਂ ਨਿੱਕੀ ਆਖੀਐ ਤੇਲ ਤਿਲੋਂ ਲੈ ਕੋਲੂ ਪੀੜੀ। ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ। ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨੇ ਆਪਾ ਹਉ ਦਾ ਸੰਕਲਪ ਛੱਡ ਦਿੱਤਾ ਹੈ ਅਤੇ ਹਰ ਤਰ੍ਹਾਂ ਦੀ ਵਾਸ਼ਨਾ ਵੀ ਜਿਸ ਦੀ ਸਮਾ ਗਈ ਹੈ, ਉਹ ਸਿੱਖੀ ਮਾਰਗ ਤੇ ਚੱਲ ਸਕਦਾ ਹੈ। ਕਹੈ ਨਾਨਕ ਚਾਲ ਭਗਤਾ ਜੁਗੋ ਜੁਗ ਨਿਰਾਲੀ। ਸਤਿਗੁਰੂ ਜੀ ਫਰਮਾਉਂਦੇ, ਐ ਗੁਰਸਿੱਖੋ, ਜੁਗਾਂ ਜੁਗਾਂ ਤੋਂ ਲੈ ਕੇ ਹਮੇਸ਼ਾ ਹੀ ਭਗਤਾਂ ਦੀ ਰਹਿਤ ਮਰਿਆਦਾ ਸੰਸਾਰੀ ਲੋਕਾਂ ਤੋਂ ਚਾਲ ਵੱਖਰੀ ਹੈ। ਅਗਲੀ ਪੌੜੀ ਵਿੱਚ ਹੁਕਮ ਰਜ਼ਾਈ ਚੱਲਣ ਦਾ ਸਿਧਾਂਤ ਪ੍ਰਗਟ ਕਰ ਰਹੇ ਸਤਿਗੁਰੂ। ਜਿਉ ਤੂੰ ਚਲਾਏ ਤਿਵ ਚੱਲਹਿ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਹੇ ਸਾਡੇ ਸਿਰ ਦੇ ਸਾਈਂ ਅਕਾਲ ਪੁਰਖ, ਜਿਵੇਂ ਵੀ ਸਾਨੂੰ ਤੁਸੀਂ ਚਲਾਉਂਦੇ ਹੋ ਉਸੇ ਤਰ੍ਹਾਂ ਅਸੀਂ ਚੱਲਦੇ ਹਾਂ। ਹੋਰ ਅਸੀਂ ਆਪਣੇ ਆਪ ਆਪ ਜੀ ਦੇ ਗੁਣਾਂ ਨੂੰ ਬਹੁਤਾ ਕੀ ਜਾਣ ਸਕਦੇ ਹਾਂ। ਜਿਵ ਤੂੰ ਚਲਾਏ ਤਿਵੈ ਚੱਲਹਿ ਜਿਨਾ ਮਾਰਗ ਪਾਵਹਿ। ਹੇ ਵਾਹਿਗੁਰੂ, ਜਿਵੇਂ ਵੀ ਤੂੰ ਸਾਰੇ ਜੀਵਾਂ ਨੂੰ ਚਲਾਉਣਾ ਚਾਹੁੰਦਾ ਹੈ ਉਸੇ ਤਰ੍ਹਾਂ ਸਾਰੇ ਜੀਵ ਚੱਲਦੇ। ਜਿਨ੍ਹਾਂ ਤੇ ਤੂੰ ਪ੍ਰਸੰਨ ਹੁੰਦਾ ਉਹਨਾਂ ਨੂੰ ਭਗਤੀ ਦੇ ਮਾਰਗ ਤੇ ਪਾ ਦਿੰਦਾ ਹੈ। ਕਰ ਕਿਰਪਾ ਜਿਨ ਨਾਮ ਲਾਏ ਹੈ ਸੇ ਹਰ ਹਰ ਸਦਾ ਧਿਆਵਹਿ। ਹੇ ਵਾਹਿਗੁਰੂ, ਜਿਨ੍ਹਾਂ ਨੂੰ ਤੂੰ ਕਿਰਪਾ ਕਰਕੇ ਨਾਮ ਨਾਲ ਜੋੜ ਦਿੰਦਾ, ਉਹ ਗੁਰਮੁਖ ਪਿਆਰੇ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ। ਜਿਸਨੋ ਕਥਾ ਸੁਣਾਏ ਆਪਣੀ, ਸੇ ਗੁਰਦੁਆਰੈ ਸੁਖ ਪਾਵਹਿ।
ਜਿਸ ਨੂੰ ਤੂੰ ਆਪਣੇ ਪ੍ਰੇਮ ਦੀ ਅਕਥ ਕਹਾਣੀ ਸੁਣਾ ਦਿੰਦਾ ਹੈ, ਉਹ ਗੁਰਮੁਖ ਪਿਆਰੇ ਗੁਰੂ ਦੁਆਰਾ ਸੁਖ ਪ੍ਰਾਪਤ ਕਰ ਲੈਂਦੇ ਹਨ। ਕਹੈ ਨਾਨਕ ਸੱਚੇ ਸਾਹਿਬ ਜਿਉ ਭਾਵੈ ਤਿਵੈ ਚਲਾਵਹਿ। ਹਜੂਰ ਫਰਮਾਉਂਦੇ ਹਨ, ਹੇ ਸੱਚੇ ਮਾਲਕ ਵਾਹਿਗੁਰੂ, ਜਿਵੇਂ ਵੀ ਤੈਨੂੰ ਭਾਉਂਦਾ ਹੈ ਉਸੇ ਤਰ੍ਹਾਂ ਹੀ ਤੂੰ ਸਭ ਜੀਵਾਂ ਨੂੰ ਚਲਾਉਂਦਾ ਹੈ। ਸੋ ਇੱਥੋਂ ਤੱਕ ਅਨੰਦੁ ਸਾਹਿਬ ਦੀਆਂ ਪੰਦਰਾਂ ਪੌੜੀਆਂ ਹੋਈਆਂ ਹਨ। ਬਾਕੀ ਦੀ ਵਿਚਾਰ ਆਪਾਂ ਆਪ ਜੀ ਨਾਲ ਕੱਲ੍ਹ ਨੂੰ ਸਾਂਝ ਪਾਵਾਂਗੇ। ਇੱਥੇ ਗੁਰਮੰਤਰ ਵਿੱਚ ਹਾਜ਼ਰੀ ਲਵਾ ਕੇ ਫਤਿਹ ਬੁਲਾਈਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।